ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਭਰਵੇਂ ਕਰੇਲੇ। ਇਹਨਾਂ ਦੇ ਵਿੱਚ ਆਪਾਂ ਕਰੇਲੇ ਛਿੱਲ ਕੇ ਤੇ ਇਹਨਾਂ ਦੇ ਜਿਹੜੇ ਬੀਜ ਸੀਗੇ ਉਹ ਆਪਾਂ ਕੱਢਤੇ ਨੇ। ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰਾਂਗੇ ਤੇ ਚਾਰ ਆਪਾਂ ਪਿਆਜ਼ ਕੱਟੇ ਨੇ, ਪਿਆਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਵਿੱਚ ਲਸਣ ਤੇ ਪਿਆਜ਼ ਇਹ ਇਕੱਠੇ ਕੱਟ ਲਏ ਸੀਗੇ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਇਹਨਾਂ ਨੂੰ ਗ੍ਰਾਈਂਡ ਕਰਕੇ ਤੇ ਫਿਰ ਤੁਹਾਨੂੰ ਦੱਸਦੀ ਹਾਂ ਮੈਂ। ਹਾਂਜੀ, ਆਪਾਂ ਹੁਣ ਤੇਲ ਦੇ ਵਿੱਚ ਪਾਵਾਂਗੇ ਕਰੇਲੇ। ਜੀ, ਕਰੇਲੇ ਆਪਣੇ ਬਣ ਗਏ ਨੇ। ਹਾਂਜੀ, ਕਰੇਲੇ ਆਪਣੇ ਬਣ ਗਏ ਨੇ ਤੇ ਉਸ ਤੋਂ ਬਾਅਦ ਆਪਾਂ ਹੁਣ ਤੜਕਾ ਬਣਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜੇ ਕਰੇਲਿਆਂ ਦੇ ਬੀਜ ਸੀਗੇ ਅਲੱਗ ਰੱਖੇ ਸੀ, ਪਹਿਲਾਂ ਉਹ ਭੁੰਨਾਂਗੇ ਆਪਾਂ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਆਪਾਂ ਪਿਆਜ਼ ਪਾਵਾਂਗੇ ਜਿਹੜੇ ਆਪਾਂ ਪਿਆਜ਼ ਗ੍ਰਾਈਂਡ ਕੀਤੇ ਸੀ। ਹਾਂਜੀ, ਹੁਣ ਆਪਾਂ ਨਾ ਪਿਆਜ਼ਾਂ ਦੇ ਵਿੱਚ ਆਪਾਂ ਲੂਣ ਪਾਵਾਂਗੇ ਸਵਾਦ ਅਨੁਸਾਰ। ਥੋੜ੍ਹੇ ਜਿਹੇ ਇਹਨਾਂ ਦੇ ਨਾਲ ਪਿਆਜ਼ ਭੁੱਜ ਜਾਣਗੇ ਆਪਣੇ। ਹਾਂਜੀ, ਨਾਲ ਹੀ ਪਾ ਦਿੰਦੇ ਆਪਾਂ ਪੀਸ ਕੇ ਰੱਖੀ ਹੋਈ ਸੀ ਹਰੀ ਮਿਰਚ। ਹਾਂਜੀ, ਪਿਆਜ਼ ਆਪਣੇ ਬਰਾਊਨ ਹੋ ਗਏ ਨੇ, ਆਪਾਂ ਹੁਣ ਇਹਦੇ ਵਿੱਚ ਮਸਾਲੇ ਪਾਉਣ ਲੱਗੇ ਹਾਂ। ਲੂਣ ਆਪਾਂ ਪਾਤਾ ਸੀ, ਇਹਦੇ ਵਿੱਚ ਪਾਉਣ ਲੱਗੇ ਹਾਂ ਆਪਾਂ ਇੱਕ ਹਲਦੀ, ਕੁਛ ਆਪਾਂ ਹਰੀ ਮਿਰਚ ਪਾਤੀ ਸੀਗੀ ਤੇ ਆਹ ਆਪਾਂ ਮੋਟੀ ਮਿਰਚ ਪਾਉਣ ਲੱਗੇ ਹਾਂ, ਤੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾ ਦਾਂਗੇ ਤੇ ਧਨੀਆ ਪਾਊਡਰ, ਗਰਮ ਮਸਾਲਾ। ਮਸਾਲਾ ਆਪਣਾ ਤਿਆਰ ਆ ਤੇ ਆਪਾਂ ਹੁਣ ਕਰੇਲਿਆਂ ਦੇ ਵਿੱਚ ਭਰ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਕਰੇਲਿਆਂ 'ਚ ਭਰ ਲੈਣਾ ਇਹਨੂੰ। ਹਾਂਜੀ, ਕਰੇਲੇ ਆਪਣੇ ਬਣ ਕੇ ਤਿਆਰ ਨੇ ਤੇ ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਲਾਈਕ ਕਰਿਓ। Thank you ਜੀ।